ਯੈਸਟਰਡੇ ਮਾਰਨਿੰਗ, ਯਾਨੀ ਕਿ ਤਿੰਨ ਜੂਨ ਨੂੰ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ, ਜਿਹਦੇ ਵਿੱਚ ਕਿ ਕੰਪਲੇਨੈਂਟ ਨੇ ਸਾਨੂੰ ਦੱਸਿਆ ਕਿ ਇੱਕ ਐਕਿਊਜ਼ਡ ਉਹਨਾਂ ਦੇ ਘਰ ਆਇਆ ਟਾਂਗਾ ਰੋਡ ਗ੍ਰੀਨ ਐਵਨਿਊ ਦੇ ਅੰਡਰ, ਤੇ ਉੱਥੇ ਆ ਕੇ ਉਹਨਾਂ ਤੋਂ ਕੁਝ ਪੈਸੇ ਐਕਸਟੋਰਟ ਕਰਕੇ ਉਹਨਾਂ ਦੇ ਘਰੋਂ ਅਹ, ਲੈ ਗਿਆ ਤੇ ਉਹਨੂੰ ਭੱਜ- ਉਹਨਾਂ ਕੋਲੋਂ ਭੱਜਣ ਦੇ ਵਿੱਚ ਕਾਮਯਾਬ ਹੋਇਆ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ we got a good success in this, ਤੇ under the guidance of Honourable C P Amritsar, police station Civil Line ਦੇ ਐਸਐਚਓ ਸਾਹਿਬ ਨੇ ਬੜਾ ਵਧੀਆ ਕੰਮ ਕਰਦੇ ਹੋਏ ਇਹਨੂੰ within few hours, like late night ਦੇ ਵਿੱਚ ਹੀ ਇਸ ਨੂੰ ਅਸੀਂ ਐਪਰੀਹੈਂਡ ਕਰ ਲਿਆ ਬੰਦੇ ਨੂੰ ਤੇ ਇਹਦੇ ਤੇ ਅਰੈਸਟ ਇਫੈਕਟ ਕੀਤੀ। ਤੇ ਇਹਦੇ ਤੋਂ ਜਿਹੜਾ ਵੀ ਸਟੋਲਨ ਮਨੀ ਸੀਗੀ, ਜਿਹੜੀ ਉੱਥੋਂ ਦੀ ਇਹ ਲੈ ਕੇ ਗਿਆ ਸੀ ਪੈਸੇ, ਉਹ ਵੀ ਬਰਾਮਦ ਕੀਤੇ ਗਏ ਕੁਝ ਅਮਾਉਂਟ ਉਹਦੇ ਚੋਂ। ਤੇ ਜਿਹੜੀ ਬਾਕੀ ਦੀ ਫਾਰਵਰਡ ਲਿੰਕੇਜਸ ਤੇ ਬੈਕਵਰਡ ਲਿੰਕੇਜਸ ਹੈਗੀਆਂ, ਉਹ ਅਸੀਂ ਹਲੇ ਇਨਵੈਸਟੀਗੇਟ ਕਰ ਰਹੇ ਹਾਂ। ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ we are here to maintain peace and stability and law and order situation ਦੇ ਅਸੀਂ ਬਣਾਉਣ ਦੇ ਵਿੱਚ ਵਚਨਬੱਧ ਹਾਂ। Thank you. Recently ਇੱਕ ਇਨਸੀਡੈਂਟ ਸਾਹਮਣੇ ਆਇਆ ਸੀ, ਜਿਹਦੇ ਵਿੱਚ ਕਿ ਰੇਲਵੇ ਸਟੇਸ਼ਨ ਦੇ ਕੋਲ ਇੱਕ ਸੈਮਸੰਗ ਦੇ ਸਟੋਰ ਦੇ ਸ਼ਟਰ ਤੇ ਕੋਈ ਦੋ ਐਕਿਊਜ਼ਡ ਜਿਹੜੇ ਸੀ, ਉਹ ਬੋਟਲਸ ਦਾ ਯੂਜ਼ ਕਰਕੇ ਕੋਈ ਉਹਨਾਂ ਨੇ ਫਾਇਰ ਦਾ ਇਨਸੀਡੈਂਟ ਕੀਤਾ ਸੀ। ਤੇ ਇਹਦੇ ਵਿੱਚ ਤੁਰੰਤ ਹੀ ਕਾਰਵਾਈ ਕਰਦੇ ਹੋਏ, ਸਵਿਫਟਲੀ ਐਕਸ਼ਨ ਲੈਂਦੇ ਹੋਏ ਪੁਲਿਸ ਸਟੇਸ਼ਨ ਸਿਵਲ ਲਾਈਨ ਦੀ ਟੀਮਸ ਬਣਾਈਆਂ ਗਈਆਂ, ਜੋ ਕਿ ਇਹਦੇ ਵਿੱਚ ਇਨਵੈਸਟੀਗੇਸ਼ਨ ਇਹਦੇ ਵਿੱਚ ਉਹਨਾਂ ਨੇ ਸ਼ੁਰੂ ਕੀਤੀ। ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਬੜੀ ਖੁਸ਼ੀ ਦੇ ਨਾਲ ਕਿ under the guidance of Honourable C P Amritsar ਸਾਨੂੰ ਇਹਦੇ ਵਿੱਚ ਸਕਸੈਸ ਮਿਲੀ ਹੈ। ਐਸਐਚਓ ਸਿਵਲ ਲਾਈਨ ਨੇ ਬੜਾ ਵਧੀਆ ਕੰਮ ਕਰਦੇ ਹੋਏ ਇਹਨਾਂ ਦੋਨੋਂ ਅਕਿਊਜ਼ਡ ਨੂੰ ਅਰੈਸਟ ਕਰ ਲਿਆ ਹੈ ਤੇ ਇਸ ਮਾਮਲੇ ਨੂੰ ਕਨਕਲੂਜਨ ਤੱਕ ਲੈ ਕੇ ਗਏ ਹਨ। ਅਸੀਂ ਇਹਦੇ ਵਿੱਚ ਫਾਰਵਰਡ ਐਂਡ ਬੈਕਵਰਡ ਲਿੰਕੇਜਸ ਦੇਖ ਰਹੇ ਹਾਂ, ਜੇ ਕੋਈ ਹੋਰ ਕਨੈਕਸ਼ਨ ਆਂਦਾ ਤੇ ਅਸੀਂ ਇਸ ਚੀਜ਼ ਨੂੰ ਸਪੀਡੀ ਜਸਟਿਸ ਵੱਲ ਵੱਲ ਨੂੰ ਲੈ ਕੇ ਜਾਵਾਂਗੇ। Thank you.